ਕਿ ਮਿਲਾਵਟ ਖੋਰੇ ਥੋੜੇ ਜਿਹੇ ਮੁਨਾਫੇ ਪਿੱਛੇ ਪਤਾ ਨਹੀਂ ਕਿੰਨੇ ਆਮ ਲੋਕਾਂ ਨੂੰ ਬਣਾ ਰਹੇ ਨੇ ਲਾਸ਼। ਦੋਸਤੋ, Nawanshahr police ਨੂੰ ਇੱਕ ਹੋਰ ਕਾਮਯਾਬੀ ਮਿਲੀ ਹੈ, ਕਿਉਂਕਿ ਨਕਲੀ ਮਾਰਕਾ ਲਾ ਕੇ ਆਯੁਰਵੈਦਾ ਦਵਾਈ ਵੇਚਣ ਵਾਲੇ ਦੋ ਵਿਅਕਤੀਆਂ ਦਾ ਕੀਤਾ ਹੈ police ਨੇ ਪਰਦਾਫਾਸ਼। ਦੋਸਤੋ, ਦੋ ਵਿਅਕਤੀਆਂ ਦਾ ਕੀਤਾ police ਨੇ ਪਰਦਾਫਾਸ਼। ਦੋਸਤੋ, ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਨਕਲੀ ਕੱਪੜੇ, ਨਕਲੀ ਬੂਟਾਂ ਦੀ ਤਾਂ ਗੱਲ ਸੁਣੀ ਸੀ, ਹੁਣ ਨਕਲੀ ਮਾਰਕੇ ਵਾਲੀ ਦਵਾਈ ਵੀ ਸਾਹਮਣੇ ਆ ਗਈ ਹੈ ਔਰ police ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਲੁਧਿਆਣੇ ਦੇ ਵਾਸੀ ਹਨ ਅਤੇ ਜਲੰਧਰ ਦੀ ਇੱਕ ਆਯੁਰਵੈਦਾ ਕੰਪਨੀ, ਜੋ ਕਿ ਰਜਿਸਟਰਡ ਕੰਪਨੀ ਹੈ, ਉਸ ਦਾ ਨਕਲੀ ਮਾਰਕਾ ਲਾ ਕੇ ਦਵਾਈ ਵੇਚ ਰਹੇ ਸਨ ਤੇ Nawanshahr ਵਿੱਚ ਸਪਲਾਈ ਕਰਨ ਆਏ ਸਨ। police ਨੂੰ ਇਤਲਾਹ ਮਿਲਦੀ ਹੈ ਤੇ police ਮੌਕੇ ਤੇ ਪਹੁੰਚ ਕੇ ਦੋ ਵਿਅਕਤੀਆਂ ਨੂੰ ਉਹਨਾਂ ਦੇ ਕਾਰ ਦੇ ਸਮੇਤ ਜਿਹੜਾ ਗ੍ਰਿਫਤਾਰ ਕਰ ਲੈਂਦੀ ਹੈ ਔਰ ਮਾਲ ਵੀ ਬਰਾਮਦ ਹੋਇਆ। ਆਹ ਵਰਨਾ ਗੱਡੀ ਹੈ ਜੀ, P B zero ਅੱਠ F M ਇੱਕ ਨੌਂ ਨੌਂ ਨੌਂ, ਤਾਂ ਇਹ ਗੱਡੀ ਹੈ ਜੀ, ਇਹਦੇ ਅੰਦਰੋਂ ਦੱਸਿਆ ਜਾ ਰਿਹਾ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਦੱਸਿਆ ਜਾ ਰਿਹਾ ਕਿ ਕੁਝ ਗੋਲੀਆਂ ਮਿਲਦੀਆਂ ਤੇ ਇੱਕ ਥੈਲਾ ਭਰਿਆ ਦਵਾਈਆਂ ਦਾ ਮਿਲਦਾ। ਔਰ ਜਲੰਧਰ ਦੀ ਇੱਕ ਕੰਪਨੀ ਜਿਹੜੀ ਹੈ, ਉਹਨਾਂ ਦਾ ਦਾਅਵਾ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਮਾਰਕਾ ਲਾ ਕੇ ਜਿਹੜੇ ਇਹ ਦੋ ਵਿਅਕਤੀ, ਇੱਕ ਦਾ ਨਾਮ ਅਮਨ ਤੇ ਦੂਜੇ ਦਾ ਨਾਮ ਵਰਿੰਦਰ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਮਾਰਕਾ ਲਾ ਕੇ, ਜਾਲੀ ਮਾਰਕਾ ਲਾ ਕੇ ਦਵਾਈ ਵੇਚਣ ਜਿਹੜਾ Nawanshahr ਵਿੱਚ ਆਏ ਸਨ, ਸਪਲਾਈ ਕਰਨ ਆਏ ਸਨ ਇਸ ਵਰਨਾ ਗੱਡੀ ਵਿੱਚ, ਜਿਨ੍ਹਾਂ ਨੂੰ police ਨੇ ਮੌਕੇ ਤੇ ਦਬੋਚ ਲਿਆ। ਸਾਥੀਓ, ਵੱਡੀ ਗੱਲ ਇਹ ਹੈ ਕਿ ਇਹ ਲੋਕ ਜਿਹੜੇ ਆ, ਜਿਹੜੇ ਇਹ ਮਾੜੇ ਅਨਸਰ ਨਕਲੀ ਮਾਰਕਾ ਲਾ ਕੇ ਦਵਾਈ ਵੇਚ ਰਹੇ ਸਨ, ਕੰਪਨੀ ਜਿਹੜੀ ਓਰੀਜਨਲ ਕੰਪਨੀ ਆ, ਜਿਹੜੇ ਆਪਣਾ ਫਾਰਮੂਲਾ ਰਜਿਸਟਰਡ ਕਰਾਇਆ ਹੋਣਾ ਜਾਂ ਜਿਹੜੀ ਆਯੁਰਵੈਦਾ ਕੰਪਨੀ ਆ, ਉਸ ਨੂੰ ਤਾਂ ਚੂਨਾ ਲਗਾ ਹੀ ਰਹੇ ਸਨ, ਕਿਉਂਕਿ ਇਹ ਪਤਾ ਨਹੀਂ ਕਿੱਥੋਂ ਮਾਲ ਤਿਆਰ ਕਰਦੇ ਹੋਣੇ ਆ ਤੇ ਨਵੇਂ ਸ਼ਹਿਰ 'ਚ ਜੇ ਸਪਲਾਈ ਕਰਨ ਆਏ ਸਨ ਤਾਂ ਹੋਰ ਵੀ ਕਈ ਸ਼ਹਿਰਾਂ ਵਿੱਚ, ਕਈ ਜ਼ਿਲ੍ਹਿਆਂ ਵਿੱਚ ਸਪਲਾਈ ਕਰਨ ਜਾਂਦੇ ਹੋਣੇ। ਆਯੁਰਵੈਦਾ ਦੀ ਦਵਾਈ ਉੱਤੇ ਜਾਲੀ ਮਾਰਕਾ ਲਗਾ ਕੇ ਹੋਰ ਵੀ ਕਈ ਥਾਵਾਂ ਤੇ ਜਾਂਦੇ ਹੋਣੇ ਆ। ਤਾਂ ਪਹਿਲਾਂ ਤਾਂ ਇਹ ਕੰਪਨੀ ਨੂੰ ਚੂਨਾ ਲਗਾ ਰਹੇ ਸਨ, ਦੂਜਾ ਖਿਲਵਾੜ ਜਿਹੜਾ ਲੋਕਾਂ ਦੀ ਸਿਹਤ ਨਾਲ ਇਹ ਕਰ ਰਹੇ ਸਨ, ਉਹ ਬਹੁਤ ਵੱਡਾ ਖਿਲਵਾੜ ਹੈ। ਪਰ ਮੰਨ ਕੇ ਚੱਲੀਏ ਜੇ ਓਰੀਜਨਲ ਦਵਾਈ ਜੋ ਫਾਰਮੂਲਾ ਰਜਿਸਟਰਡ ਹੈ, ਜਿਹੜੀ ਫ- ਦਵਾਈ ਉਸ ਫਾਰਮੂਲੇ ਦੇ ਹਿਸਾਬ ਨਾਲ ਤਿਆਰ ਹੁੰਦੀ ਹੋਣੀ ਹੈ, ਮੰਨ ਕੇ ਚੱਲੀਏ ਕਿ ਮੰਨ ਲਓ ਅਸਲੀ ਪ੍ਰਾਈਸ ਸੌ ਰੁਪਿਆ ਆ ਤੇ ਥੋੜ੍ਹਾ ਜਿਹਾ ਮੁਨਾਫਾ ਕਮਾਉਣ ਲਈ ਇਹ ਜਿਹੜੇ ਮਾੜੇ ਅਨਸਰ ਹੈ, ਨਕਲੀ ਜਿਹੜੀ ਮੈਡੀਸਨ ਆ, ਮਾਰਕਾ ਲਾ ਕੇ ਜਿਹੜੀ ਤਿਆਰ ਕਰ ਰਹੇ ਸਨ, ਨਕਲੀ ਮਾਰਕਾ ਲਾ ਕੇ ਜਿਹੜੀ ਸਪਲਾਈ ਕਰ ਰਹੇ ਸਨ, ਹੋ ਸਕਦਾ ਤੀਹ, ਪੈਂਤੀ, ਚਾਲੀ ਰੁਪਏ ਵਿੱਚ ਵੇਚ ਰਹੇ ਹੋਣ, ਤਾਂ ਗੁਣਵੱਤਾ ਵੀ ਘੱਟ ਜਾਂਦੀ ਹੈ। ਇਹ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸ ਰਿਹਾ। ਤਾਂ ਲੋਕਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਹੈ। ਦੁਕਾਨਦਾਰ ਤਾਂ ਐਮ ਆਰ ਪੀ ਤੇ ਹੀ ਵੇਚੇਗਾ ਔਰ ਐਮ ਦੁਕਾਨਦਾਰ ਵੀ ਹੋ ਸਕਦਾ ਅਵੇਅਰ ਨਾ ਹੋਵੇ ਕਿ ਨਕਲੀ ਮਾਰਕਾ ਅੰਦਰ ਤਾਂ ਜਿਹੜਾ ਜੱਕੋ ਤੱਕ ਜੋੜ ਤੋੜ ਲਾ ਕੇ ਪਤਾ ਨਹੀਂ ਕੀ ਮਿਲਾਵਟ ਕੀ ਕਰਕੇ ਦਵਾਈ ਤਿਆਰ ਕੀਤੀ ਹੈ, ਹੋ ਸਕਦਾ ਦੁਕਾਨਦਾਰ ਨੂੰ ਵੀ ਨਾ ਪਤਾ ਹੋਵੇ। ਤਾਂ ਜਿਹੜਾ ਐਂਡ ਯੂਜ਼ਰ ਹੈ, ਜਿਹੜਾ ਕਸਟਮਰ ਹੈ, ਕੰਜ਼ਿਊਮਰ ਹੈ, ਉਹਦੇ ਤੱਕ ਜਦ ਦਵਾਈ ਪਹੁੰਚਦੀ ਹੈ, ਉਹ ਜਦੋਂ ਇਨਟੇਕ ਕਰਦਾ ਤਾਂ ਉਹਦੀ ਸਰੀਰ ਦੀ ਉਹਦੇ ਸਰੀਰ ਦਾ ਕਿੰਨਾ ਨੁਕਸਾਨ ਹੁੰਦਾ, ਉਹਦੇ ਸਰੀਰ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੈ। ਮਤਲਬ ਜਿਹੜੀ ਕੰਪਨੀ ਹੈ, ਜੋ ਮਾ ਜਿਹਦਾ ਮਾਰਕ ਹੈ, ਜੋ ਫੋਰਮੂਲੇ ਦੀ ਜਿਹਨੇ ਫਾਰਮੂਲਾ ਬਣਾਇਆ ਹੈ, ਉਹਨਾਂ ਨਾਲ ਉਹਨਾਂ ਨੂੰ ਤਾਂ ਚੂਨਾ ਲਗਾਉਣ ਵਾਲੀ ਗੱਲ ਹੈ ਹੀ ਹੈ, ਲੋਕਾਂ ਦੀ ਸਿਹਤ ਨਾਲ ਖਿਲਵਾੜ ਤਾਂ ਹੈ, ਕਾਪੀਰਾਈਟ ਐਕਟ ਦੀ ਉਲੰਘਣਾ, ਪਰ ਨਾਲ ਦੀ ਨਾਲ ਸਿਹਤ ਵਿਭਾਗ ਦੇ ਜੋ ਨਿਯਮ ਹੈ ਉਹਨਾਂ ਦੀ ਵੀ ਬਹੁਤ ਵੱਡੀ ਉਲੰਘਣਾ ਹੈ। ਤਾਂ ਇਹੋ ਜਿਹੇ ਲੋਕ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਔਰ ਸਿਹਤ ਵਿਭਾਗ ਨੂੰ ਵੀ ਇੰਟਰਵੀਨ ਕਰਨਾ ਚਾਹੀਦਾ ਤਾਂ ਜੋ ਇਹਨਾਂ ਤੋਂ ਪ੍ਰੋਪਰ ਜਾਣਕਾਰੀ ਹਾਸਲ ਹੋਵੇ ਕਿ ਦਵਾਈ ਕਿੱਥੋਂ ਤਿਆਰ ਕਰਦੇ, ਕਿਉਂਕਿ ਜੇ ਕੋਈ ਦਵਾਈ ਬਣਾਉਣੀ ਹੈ, ਉਹਦਾ ਉਹਦੀ ਬਾਹਰਲੀ ਬਾਡੀ ਬਣਦੀ ਹੈ, ਕਿਹੜੀ ਬਾਡੀ ਵਿੱਚ ਕੈਪਸੂਲ ਗੋਲੀਆਂ ਰੱਖਣੀਆਂ, ਫਿਰ ਗੋਲੀਆਂ ਉੱਤੇ ਮਾਰਕਾ, ਫਿਰ ਪੈਕਿੰਗ, ਫਿਰ ਜਿਹੜਾ ਬਾਹਰਲਾ ਕਵਰ ਬਣਨਾ, ਬਹੁਤ ਸਾਰੀਆਂ ਚੀਜ਼ਾਂ। ਤਾਂ ਇੱਕ ਇਕੱਲਾ ਬੰਦਾ ਘਰ 'ਚ ਤਿਆਰ ਤਾਂ ਨਹੀਂ ਕਰ ਸਕਦਾ, ਇਹਦੇ ਲਈ ਬਹੁਤ ਸਾਰੀਆਂ ਮਸ਼ੀਨਾਂ ਲੱਗਦੀਆਂ, ਇਹਦੇ ਲਈ ਬਹੁਤ ਸਾਰੀਆਂ ਮਸ਼ੀਨਾਂ ਦਾ ਯੂਜ਼ ਕੀਤਾ ਜਾਂਦਾ। ਪਤਾ ਨਹੀਂ ਰਾਅ ਮਟੀਰੀਅਲ ਕਿੱਥੋਂ ਲੈਂਦੇ ਹੋਣੇ, ਤੇ ਜਿਹੜਾ ਫਾਰਮੂਲਾ, ਸਭ ਤੋਂ ਵੱਡੀ ਗੱਲ ਹੈ ਕਿ ਕੰਪਨੀ ਆਪਣਾ ਫਾਰਮੂਲਾ ਰਜਿਸਟਰ ਕਰਾਉਂਦੀ ਹੈ, ਤਾਂ ਕੀ ਪਤਾ ਕਿਹੜੇ ਫਾਰਮੂਲੇ ਨਾਲ ਕਦੋਂ ਤੋਂ ਇਹ ਦਵਾਈਆਂ ਤਿਆਰ ਕਰਦੇ ਰਹੇ ਹੋਣੇ ਆ। ਤਾਂ ਆਹ ਗੱਡੀ ਹੈ ਜੀ P B zero ਅੱਠ F M ਇੱਕ ਨੌਂ ਨੌਂ ਨੌਂ, ਉੱਨੀ ਸੌ ਨੜਿਨਵੇਂ ਇਹ ਨੰਬਰ ਗੱਡੀ ਹੈ, ਜਿਸ ਵਿੱਚ ਦੋ ਵਿਅਕਤੀ ਸਵਾਰ ਸਨ। ਲੁਧਿਆਣੇ ਦੇ ਵਿਅਕਤੀ ਹੈ ਔਰ ਜਲੰਧਰ ਦੀ ਓਰੀਜਨਲੀ ਕੰਪਨੀ ਦੱਸੀ ਜਾ ਰਹੀ ਹੈ, ਜਲੰਧਰ ਦੀ ਰਜਿਸਟਰਡ ਆਯੁਰਵੇਦਾ ਕੰਪਨੀ ਹੈ। ਤੇ ਇਹ ਜਿਹੜੇ ਦੋ ਵਿਅਕਤੀ ਇਸ ਵਰਨਾ ਗੱਡੀ ਵਿੱਚ ਸੀਗੇ ਸਵਾਰ ਸਨ, police ਨੇ ਉਹਨਾਂ ਨੂੰ ਕਾਬੂ ਕੀਤਾ ਤੇ ਹੁਣ ਉਹ ਰਿਮਾਂਡ ਤੇ ਹਨ, ਥਾਣੇ ਦੇ ਅੰਦਰ ਹੀ ਹਨ। ਨਵਾਂ ਸਾਲ ਉਹਨਾਂ ਦਾ ਇੱਥੇ ਹੀ ਚੜ੍ਹੇਗਾ, ਪਰ ਪਤਾ ਨਹੀਂ ਕਿੰਨੇ ਲੋਕਾਂ ਦੇ ਘਰ ਉਜਾੜ ਦਿੱਤੇ ਹੋਣੇ ਆ ਨਕਲੀ ਦਵਾਈਆਂ ਵੇਚ ਕੇ ਆਪਣੇ ਥੋੜ੍ਹੇ ਜਿਹੇ ਮੁਨਾਫੇ ਲਈ। ਮੈਂ ਕਿਉਂ ਕਹਿ ਰਿਹਾ ਕਿ ਲੋਕਾਂ ਦੇ ਘਰ ਉਜਾੜ ਦਿੱਤੇ ਹੋਣੇ, ਖਿਲਵਾੜ ਕੀਤੇ ਹੋਣੇ, ਕਿਉਂਕਿ ਜਦੋਂ ਇੱਕ ਦਵਾਈ ਤਿਆਰ ਹੁੰਦੀ ਆ ਉਹਦੇ ਲਈ ਇੱਕ ਫਾਰਮੂਲਾ ਬਣਦਾ, ਫਾਰਮੂਲਾ ਪਾਸ ਕਰਾਉਣਾ ਪੈਂਦਾ, ਰਜਿਸਟ੍ਰੇਸ਼ਨ ਹੁੰਦੀ ਆ, ਬਹੁਤ ਸਾਰੀਆਂ ਚੀਜ਼ਾਂ। ਪਰ ਇਹ ਕਿਸ ਤਰੀਕੇ ਦਵਾਈ ਤਿਆਰ ਕਰ ਰਹੇ ਸਨ ਇਹ ਤਾਂ ਇਹੀ ਜਾਣਦੇ ਆ, ਲੇਕਿਨ ਇਹਦੇ ਪਿੱਛੇ ਇਹ ਇਕੱਲੇ ਦੋ ਜਾਣੇ ਨਹੀਂ, ਇੱਕ ਵੱਡਾ ਨੈਕਸਸ ਹੈ। ਤਾਂ ਚਾਹੀਦਾ ਸਰਕਾਰਾਂ ਇੰਟਰਵੀਨ ਕਰਕੇ ਇਹ ਜਿਹੜੇ ਨੈਕਸਸ ਨੇ ਉਹਨਾਂ ਨੂੰ ਖਤਮ ਕਰਨ, ਜੜ੍ਹ ਤੋਂ ਉਧੇੜ ਦੇਣ, ਉਖਾੜ ਦੇਣ, ਕਿਉਂਕਿ ਇਹ ਇਹੋ ਜਿਹੇ ਲੋਕ ਜਿਹੜੇ ਬਸ ਡੱਬੇ ਦੇ ਬਾਹਰੋਂ ਪੜ੍ਹ ਕੇ ਗਏ ਇਹਦੇ ਅੰਦਰ ਕੀ ਇਨਗਰੀਡੀਐਂਟਸ ਨੇ, ਕੀ ਕੀ ਦਵਾਈਆਂ ਦਾ ਫਾਰਮੂਲਾ ਜਾਂ ਕੀ ਕੀ ਚੀਜ਼ਾਂ ਪਾਈਆਂ ਨੇ, ਦਵਾਈਆਂ ਅੰਦਰ ਕਿਹੜਾ ਕਿਹੜਾ ਸਾਲਟ ਹੈ, ਬਸ ਉਹੀ ਪੜ੍ਹ ਕੇ ਜਿਹੜੇ ਆਪ ਹੀ ਘਰ ਬਹਿ ਕੇ ਫਾਰਮੂਲੇ ਤਿਆਰ ਕਰੀ ਜਾਂਦੇ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰੀ ਜਾਂਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ। ਪਰ ਮੈਂ ਤਾਂ ਦੋਸਤੋ ਇਹ ਸੋਚਦਾ ਸੀ ਕਿ ਨਕਲੀ ਕੱਪੜੇ ਬਣ ਗਏ, ਨਕਲੀ ਬੂਟ ਮਿਲਣ ਲੱਗ ਪਏ, ਨਕਲੀ ਕਾਸਮੈਟਿਕ ਦੇ ਸਮਾਨ ਮਿਲਣ ਲੱਗ ਪਏ, ਚਲੋ ਫਿਰ ਵੀ ਕਿਸੇ ਹੱਦ ਤੱਕ ਲੋਕਾਂ ਦੀ ਸਿਹਤ ਜਿਹੜੀ ਆ ਉਹ ਤੋਂ ਬਚ ਜਾਂਦੀ ਆ, ਪਰ ਜਿਹੜੀ ਦਵਾਈ ਆ ਉਹਨੂੰ ਇਨਟੇਕ ਕਰਨਾ, ਉਹਨੇ ਅੰਦਰ ਜਾਣਾ, ਸਰੀਰ ਨਾਲ ਕਿੱਡਾ ਖਿਲਵਾੜ ਹੈ। ਤਾਂ ਜਿਹੜੇ ਵੀ ਲੋਕ ਨਕਲੀ ਕੰਮ ਕਰਦੇ ਨੇ, ਮਿਲਾਵਟੀ ਕੰਮ ਕਰਦੇ, ਲੋਕਾਂ ਨਾਲ ਧਰੋਹ ਕਮਾਉਂਦੇ ਆ, ਲੋਕਾਂ ਨਾਲ ਧੋਖਾ ਧੜੀ ਕਰਦੇ ਆ, ਲੋਕਾਂ ਨਾਲ ਠੱਗੀ ਕਰਦੇ ਆ, ਓਰੀਜਨਲ ਕਹਿ ਕੇ ਜਿਹੜੇ ਲੋਕਾਂ ਨੂੰ ਫੇਕ ਚੀਜ਼ਾਂ ਦਿੰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਆ। ਅਸੀਂ ਤਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਉਮੀਦ ਕਰਦੇ, ਪਰ ਤੁਹਾਡੇ ਅੱਗੇ ਹੀ ਬੇਨਤੀ ਹੈ ਕਿ ਤੁਸੀਂ ਕੋਈ ਵੀ ਚੀਜ਼ ਖਰੀਦਦੇ ਹੋ ਤਾਂ ਤੁਹਾਡਾ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ, ਔਰ ਖਾਸ ਕਰਕੇ ਜਦ ਤੁਸੀਂ ਦਵਾਈ ਖਰੀਦਦੇ ਹੋ ਤਾਂ ਬਹੁਤ ਸਾਵਧਾਨ ਰਹੋ। ਸੱਚੀਆਂ ਤੇ ਭਰੋਸੇਮੰਦ ਜਿਹੜੀਆਂ ਦਵਾਈਆਂ ਉਹੀ ਖਰੀਦੋ ਤੇ ਜਿਹੜੇ ਭਰੋਸੇਮੰਦ ਸਟੋਰ ਆ ਉਹਨਾਂ ਤੋਂ ਹੀ ਦਵਾਈ ਲਿਓ। ਇਹ ਇੱਦਾਂ ਨਾ ਹੋਵੇ ਕਿ ਸਸਤੇ ਦੇ ਨਾਮ ਤੇ ਕੋਈ ਤੁਹਾਡੀ ਸਿਹਤ ਨਾਲ ਖਿਲਵਾੜ ਕਰ ਜਾਵੇ, ਤਾਂ ਤੁਹਾਡਾ ਆਪਣਾ ਬਚਾਅ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ, ਬੜੇ ਰਹਿਣਾ ਵੀ nawanshahr। ਛੋਟੇ dinesh suri ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।